ਬਣਾ ਯਾਰ। ਜਮਾ ਪੱਕੀ ਗੱਲ ਹੈ, ਗ੍ਰਿਫਤਾਰ ਕਰੋਗੇ ਜਾਣਾ? ਗ੍ਰਿਫਤਾਰ ਨਜ਼ਰਬੰਦ ਕਰੋ ਹਨਾ, ਕਾਰ ਲਵਾਈ ਯਾਰ।
ਹੁਕਮ ਹੈ।
ਹੁਕਮ ਕਿਹਦਾ? ਜ਼ਕਰੀਆ ਖਾਨ ਦਾ। ਤੁਹਾਡੇ ਭਾਈ ਹੋ ਯਾਰ, ਰਸਤਾ ਦੇਖੋ ਤੁਸੀਂ ਹੁਣ ਫਰੀ ਹੋ ਕੱਲ ਦੇ ਪਾਪਾ
ਕਰ ਲਿਆ ਉਹਨੇ, ਸਰਕਾਰ ਨੇ ਤਿਆਰ ਕਰ ਲਿਆ।
ਆਹੋ ਯਾਰ ਬਾਈ, ਹੁਣ ਆ ਜਾ ਸਿੱਧੀ ਗੱਲ। ਲਾਅ ਐਂਡ ਆਰਡਰ
ਉੱਤੋਂ ਖੜ ਕੇ ਪਾ ਲਾਂਦਾ ਕਰ ਲਾਂਦਾ ਇਹ।
ਨਹੀਂ, ਲਾ ਆਪਾਂ ਨੂੰ ਇਹ ਕਹਿੰਦਾ ਵੀ ਜੇ ਕਿਸੇ ਨੇ ਧਰਨਾ ਲਾਉਣਾ ਹੋਵੇ ਇੱਕ ਥਾਂ ਵੀ ਉਹ ਰੋਕਣ।
ਨਹੀਂ ਕਰਨਾਗਾ।
ਇਹ ਕਿਹੜੇ ਲਾ ਦੇ ਵਿੱਚ ਆ ਜੀ? ਸਾਨੂੰ ਥੋੜਾ ਜਿਹਾ ਚਲੋ ਜਾਣਕਾਰੀ ਮਿਲ ਜੇ ਨਾ ਵੀ ਇਹ ਕਿਹੜੇ ਲਾ ਦੇ ਵਿੱਚ ਆ, ਵੀ ਜੇ ਕਿਤੇ ਕੋਈ
ਬਾਈ
ਚਲੋ ਦਿਖਾਓ।
ਵਿਰੋਧ ਪ੍ਰਦਰਸ਼ਨ ਕਰਨਾ ਚਾਹੁੰਦਾ ਹੈ।
ਆਪਣੇ ਬੰਦਿਆਂ ਨੇ।
ਨਹੀਂ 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 ਨਹੀਂ,
ਹਲੇ ਪੱਕਾ ਕਨਫਰਮ ਨਹੀਂ ਬਾਬਾ ਜੀ।
ਕਨਫਰਮ ਕਰੋ ਆਪਣੇ ਗਰੰਟੀ ਵੀ ਹਮਲਾ ਹੋਇਆ ਰਾਤ।
ਆਪਾਂ ਲਾ ਦਾ ਤਾਂ ਪਤਾ ਕਰ ਲਈਏ, ਆਪਾਂ ਨੂੰ ਨਹੀਂ ਪਤਾ ਹੈਗਾ। ਆ ਜਾਓ, ਆ ਗਏ। ਹਾਂਜੀ ਸਰ ਜੀ, ਵੀ ਕਿਹੜੇ ਲਾ ਦੇ ਥਰੂ ਕਰ ਰਹੇ ਹੋ ਜੀ ਸਾਨੂੰ?
ਹੁਣ ਨਜ਼ਰਬੰਦ ਕਰੋਗੇ?
ਫਿਰ ਬਸ ਠੀਕ ਆ, ਤਾਂ ਜੀ ਇਹਦੇ ਆਪ ਦੀ ਜਗ੍ਹਾ ਹੀ ਆ, ਖੜੇ ਰਹਿਣ ਦੋ ਸਾਨੂੰ। ਜੇ ਅਸੀਂ ਹੁਣ ਇੰਨਾ ਵੀ ਨਾ ਦੇਖੋ, ਇੰਨਾ ਵੀ ਨਾ ਐ ਕਰੋ ਵੀ ਸਾਨੂੰ ਜਮਾ ਅੰਦਰ ਵਾੜ ਕੇ ਬਾਹਰ ਡਾਲੋ। ਇੱਥੇ ਬੈਠੇ ਆ, ਇਹ ਇੰਨਾ ਧੱਕਾ ਨਾ ਕਰੋ, ਕਿਉਂਕਿ ਫਿਰ ਇਹ ਵੀ ਸਾਡੇ ਅਸੂਲਾਂ ਤੋਂ ਫਿਰ ਉਲਟੀ।
ਜੇ ਕੱਲ ਨੂੰ ਇਹ ਝੰਡਾ ਐ ਕਹਿੰਦੇ ਗੋਲੀਆਂ ਮਾਰੋ ਸਿੱਖਾਂ ਦੇ,
ਹੋਰ ਵੀ ਕੱਲਾ ਸਾਨੂੰ ਹੀ ਕੱਲਾ ਸਾਨੂੰ ਹੀ ਰੋਕਿਆ ਗਿਆ ਕਿ ਸਭ ਨੂੰ?
ਡੰਬਣਗੇ। ਪਹਿਲਾਂ ਨਹੀਂ ਡੰਬੇ।
ਕੱਲਾ ਹੋਰ ਬੰਦੇ ਪਹੁੰਚਣਗੇ ਉੱਥੇ, ਹੋਰ ਲੀਡਰ ਪਹੁੰਚਣਗੇ ਕਿ ਸਪੈਸ਼ਲ ਕੱਲਾ ਮੈਂ ਹੀ?
ਨਹੀਂ, ਇਹ ਪਤਾ ਕੀ ਗੱਲ ਹੈ ਬਾਈ?
ਸਿੱਖੀ ਦੀ ਗੱਲ ਹੈ।
ਇਹ ਸਿੱਖੀ ਦੀ ਗੱਲ ਹੈ, ਸਿੱਖੀ ਤੋਂ ਚੁੱਕਦੇ ਆ ਸਾਰੇ, ਹੋਰ ਕਿਸੇ ਲਾਲ ਲੀਰ ਨੂੰ, ਕਿਸੇ ਹਰੇ ਝੰਡੇ ਨੂੰ, ਕਿਸੇ ਨੂੰ ਨਹੀਂ ਕਰਦੇ।
ਪਰ ਇੱਕ ਇੰਨਾ ਵੀ ਤੁਹਾਡੇ ਮੁਲਾਜ਼ਮਾਂ ਮੂਹਰੇ ਫਾਲ ਨਹੀਂ ਪੁੱਗਦੀ, ਪਰ ਫਾਲ ਪੁੱਗਣ ਲਾਉਂਗੇ ਇੱਕ ਦਿਨ ਲਿਆਊਗਾ ਖਰਚੇ ਪਾ ਕੇ।
ਕੋਈ ਨਹੀਂ ਜਾ ਸਕਦਾ ਜਨਾਬ, ਮੈਨੂੰ ਮਾਰ ਕੇ ਜਾਣਗੇ।
ਇੱਥੋਂ ਤੱਕ ਹੁਕਮ ਆ, ਕਹਿੰਦੇ ਤੁਹਾਨੂੰ ਬਾਹਰ
ਤੁਸੀਂ ਤਾਂ ਖੜੇ ਰਹੋ, ਤੂੰ ਰਿਹਾ ਬਾਬਾ, ਗੱਲ ਸੁਣ ਮੇਰੀ।
ਆਪਾਂ ਖੜੇ ਆ, ਚਲੋ ਤੁਸੀਂ ਹੋ ਜਾਓ ਇਹਨਾਂ ਨੂੰ।
ਤੂੰ ਬਾਹਰ ਜਾ, ਜਾਣਾ ਤੈਨੂੰ ਜਾਣ ਦੇ।
ਤੂੰ ਬਾਕੀ ਦੇ ਲਿਆ ਫਿਰ ਤੇ ਦਵਾਈ ਲਿਆ।
ਚੱਲ ਮਾਤਾ, ਫਿਰ ਤੁਸੀਂ ਜਾ ਰਹੇ ਹੋ ਮਾਤਾ ਫਿਰ?
ਹਾਂ, ਆਪਣੇ ਕੋਲੇ ਸਬੂਤ ਹੈਗਾ ਵੀ ਘਰੇ ਮੈਂ
ਰਵਿੰਦਰ ਖੜ ਜਾ, ਆਉਣਾ ਹੈਗਾ। ਚਲੋ ਬਈ ਸਿੰਘੋ, ਹੁਣ ਕੀ ਕਰ ਸਕਦੇ ਆ? ਸਿੱਖ ਉਰੇ ਆ ਜਾਓ, ਜਿਹੜੇ ਸਿੱਖ ਮੇਰੇ ਭਰਾ ਨੇ, ਆ ਜਾਓ, ਉਰੇ ਆ ਜਾਓ ਭਰਾਵੋ।
ਹਨਾ, ਆਪਣੇ ਘਰੇ ਆ ਜਾਓ, ਕੱਲੋਂ ਵਾਲੇ ਲੰਗਰ ਲੈ ਕੇ ਆਇਓ, ਬਾਬਾ ਸੰਗਤ ਹੈ, ਆਪਾਂ ਇੱਥੇ ਜਿੰਦਾਬਾਦ ਮੁਰਦਾਬਾਦ ਕਰ ਦਾਂਗੇ। ਹੋਰ ਕੀ ਆ, ਹੁਣ ਨਾਜ ਬੰਦ ਕਰਤਾ ਹੈ, ਅਰਥੀ ਫੂਕ ਦਿੰਦੇ ਆ ਉਰੇ ਆਪਾਂ ਬੁੱਚੜ ਦੀ ਹੈ। ਚਲੋ ਤੁਸੀਂ ਜਾਓ, ਜੋ ਜਿਹਨੂੰ ਜਾਣ ਦੇਣਗੇ, ਮੈਨੂੰ ਤਾਂ ਭਾਈ ਜਾਣ ਨਹੀਂ ਦਿੰਦੇ, ਆਪਦੀ ਭਾਈ ਨੇ ਰੋਕ ਲਿਆ। ਚਲੋ ਸਿੰਘੋ, ਆਪਾਂ ਅੰਦਰ ਆਇਓ, ਅੰਦਰ ਆਉਣਾ ਜਾਂ ਆਉਣਾ? ਹਾਂ ਤਾਂ ਮੈਂ ਥੱਲੇ ਆਉਣਾ। ਕੁਲਦੀਪ ਆ ਚੱਲੀ ਜਾਂਦੇ ਲਾਈਵ ਯਾਰ, ਕੁਛ ਨਹੀਂ ਹੁੰਦਾ। ਮਾੜਾ ਜਿਹਾ ਆਪਣੇ ਸਿੰਘਾਂ ਨੂੰ ਕਹੋ ਜਾ ਕੇ ਚਲੋ ਭਾਈ
ਬੰਨ ਕੇ ਦਿੱਤੀ ਆ ਸਾਨੂੰ।
ਡਿਕਟੇਟਰ ਹੋ ਗਈ, ਇਹ ਲੋਕ ਰਾਜ ਨਹੀਂ ਰਿਹਾ।
ਆਪਾਂ ਅੱਜ ਵਾਲੇ ਗੱਲ ਤੇ ਕਰੋ ਕੱਲੀ, ਉਹ ਆਪਣਾ ਅੱਗੇ ਅੰਮ੍ਰਿਤਪਾਲ ਵਾਲੀ ਗੱਲ ਤੇ ਬਸ ਦੋ ਗੱਲਾਂ ਤੇ ਕਰੋ,
ਅਸੀਂ ਜਾਣਾ ਚਾਹੁੰਦੇ ਆ ਧਰਨੇ ਦੇ ਵਿੱਚ, ਪਰ ਅਨੁਸ਼ਾਸਨ।
ਬਸ ਕਰੋ। ਆ ਜਾ ਹੁਣ ਬਾਈ SHO ਸਾਹਿਬ, ਤੂੰ ਤਾਂ ਮਿਹਨਤ ਅਫਸਰ ਤੂੰ ਹੈ ਹੁਣ, ਨੀਤੀਆਂ ਤਾਂ ਵੱਡੀਆਂ ਤੇਰੇ ਨੇ ਇਹਨਾਂ ਸਭ ਤੋਂ।
ਆ ਜਾਓ ਜੀ, ਸਾਨੂੰ ਲਾ ਐਂਡ ਆਰਡਰ ਜਿਹੜਾ ਆਇਆ ਜੀ, ਉਹਦੇ ਬਾਰੇ ਜਾਣਕਾਰੀ ਦੇ ਦਿਓ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਹੋ ਜਾਵੇ ਸੀਤਾ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ।
ਆ ਜਾ ਬਾਈ।
ਪ੍ਰਵਿੰਦਰ, ਅੱਜ ਫੇਰ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ, ਕੀ ਕਹੇਗਾ?
ਮੈਂ ਅੱਜ ਦਾ ਨਹੀਂ ਕਰਿਆ ਹੋਇਆ ਬਾਈ, ਮੈਨੂੰ 3 ਦਿਨ ਹੋ ਗਏ ਜੱਜੇ ਦਾ ਧੂਰੀ ਪ੍ਰੋਗਰਾਮ ਸੀ, ਉੱਥੇ ਦਾ ਨਾਜ਼ਰਬੰਦ ਹੀ ਹੈ। ਜੇ ਮੈਂ ਜਾਣਾ ਹੁਣ ਇਹ ਵੀ ਆਪਦੇ ਬੰਦੇ ਨੇ, ਇਹਨਾਂ ਨੂੰ ਵੀ ਹੁਕਮ ਆ ਉੱਪਰੋਂ ਲੰਘਣ। ਜੇ ਮੈਂ ਲੰਘਣਾ ਹੁੰਦਾ, ਲੰਘਣ ਦੀ ਕੋਸ਼ਿਸ਼ ਕਰਦਾ, ਫਿਰ ਵੀ ਲੰਘਣ ਦੇਣਾ ਸੀ, ਕੋਸ਼ਿਸ਼ ਕਰੀ ਬਹੁਤ। ਹੁਣ ਜਦੋਂ ਇੰਟੈਲੀਜੈਂਸੀ ਮਗਰ ਪਾਉਣੀ, ਪੁਲਿਸ ਮਗਰ, ਹੁਣ ਭਾਈ ਇਹ ਆਹੀ ਕੰਮ ਕਰਨ, ਮੈਂ ਇਹਨਾਂ ਦੇ ਠੀਕ ਹੈ, ਬਹੁਤ ਵਧੀਆ ਕੰਮ ਕਰਾਉਣਾ, ਸਾਨੂੰ ਰੋਕ ਕੇ ਨਸ਼ੇ ਵਾਲਿਆਂ ਨੂੰ ਕਿਉਂ ਨਹੀਂ ਰੋਕਦੇ ਯਾਰ? ਇਹ ਮੇਰੇ ਭਰਾ ਨੇ, ਇਹਨਾਂ ਨੂੰ ਅੱਜ ਉੱਪਰੋਂ ਹੁਕਮ ਆ ਗਿਆ ਮੈਨੂੰ ਰੋਕਣ ਦਾ। ਅਸੀਂ ਇੰਨੇ ਬੰਦੇ ਰੋਕ ਲਏ, ਨਸ਼ੇ ਵਾਲਿਆਂ ਨੂੰ ਇਹ ਵੀਰ ਕਾਹਤੋਂ ਨਹੀਂ ਰੋਕਦੇ? ਨਸ਼ਾ ਵਿਕੀ ਜਾਂਦਾ। ਅੱਜ ਮੈਂ ਹੁਣ ਲਿਆ ਕੇ ਦਿੰਦਾ ਨਸ਼ਾ ਇਹਨਾਂ ਨੂੰ, ਇਹ ਫੜਨਗੇ ਨਸ਼ੇ ਵਾਲਿਆਂ ਨੂੰ। ਚਲੋ ਮੈਂ ਇਹਨਾਂ ਨਾਲ ਹੀ ਜਾਂਦਾ, ਨਸ਼ਾ ਦਵਾਉਣਾ ਹੈਗਾ। ਜਵਾਰ ਕਿਉਂ ਦਵਾਉਣਾ? ਇੱਥੋਂ ਦਵਾਉਣਾ, ਲਵਲੀ ਤੋਂ ਬਾਅਦ ਨਾ 5 ਮਿੰਟਾਂ 'ਚ ਵੀ ਨਸ਼ਾ ਰੋਕ ਦੇਣਾ ਹੈ, ਅਸੀਂ ਖੁਸ਼ ਹੈ, ਅਸੀਂ ਜਿੰਦਾਬਾਦ ਹੈ। ਫਿਰ ਸਰਕਾਰ ਇਹਨਾਂ ਨੂੰ ਨਸ਼ਾ ਰੋਕਣ ਨੂੰ ਹੁਕਮ ਕਾਹਤੋਂ ਨਹੀਂ ਕਰਦੀ? ਅੱਜ ਭਗਵੰਤ ਮਾਨ ਦੀ ਕੋਠੀ ਦਾ ਘਰਾ ਸੀ, ਬਹੁਤ ਲੋਕਾਂ ਨੇ ਜਾਣਾ ਸੀ, ਕੀ ਹੁੰਦਾ ਸੀ? ਉਹ ਕੋਠੀ ਗਿਰ ਜਾਂਦੀ। ਹੋਰ ਵੀ ਤਾਂ ਲੀਡਰ ਹੋਏ ਨੇ ਪੁਰਾਣੇ, ਕਹਿੰਦੇ ਸੀ ਬਹਿ ਜਾਓ ਭਾਈ, ਲਾ ਲਓ ਧਰਨਾ, ਮਟਰ ਪਨੀਰ ਦੀ ਸਬਜ਼ੀ ਦੇ ਜਾਂਗੇ, ਉਹ ਵੀ ਤਾਂ ਲੀਡਰ ਹੀ ਸੀ। ਇਹਨੂੰ ਕੀ ਡਰ ਹੋ ਗਿਆ? ਲੋਕ ਜਾਂਦੇ ਉੱਥੇ ਬਹਿ ਜਾਂਦੇ, ਇੱਕ ਪਾਸੇ ਜਾ ਕੇ ਬਹਿਣ ਦਿੰਦਾ ਇਹ। ਫਿਰ ਇਹਨਾਂ ਨੂੰ ਇਹਨੂੰ ਲੋਕਾਂ ਦੇ ਫਤਵੇ ਤੋਂ ਡਰ ਹੋ ਗਿਆ।
ਨਹੀਂ, ਇਹਦੀ ਆਪ ਦੀ ਪੁੱਗਦੀ ਨਹੀਂ, ਇਹ ਦਿੱਲੀ ਮਗਰ ਚੱਲਿਆ ਹੋਇਆ ਦਿੱਲੀ ਦਾ।
ਹਾਂ, ਇਹ ਜਾਂ ਤਾਂ ਹੁਣ ਇਹ ਜਿਹੜਾ ਹੈ ਜਾਂ ਜ਼ੁਲਮ ਕਰੀ ਜਾਂਦਾ, ਤੂੰ ਵੀ ਬੋਲ, ਸਾਰੇ ਬੋਲਾਂਗੇ ਆਪਾਂ। ਜੇ ਇਹ ਜਾਂ ਜ਼ੁਲਮ ਕਰੀ ਜਾਂਦਾ, ਮੈਨੂੰ ਲੱਗਦਾ ਇਹਦੇ ਆਪ ਦੇ ਵੱਸ 'ਚ ਹੈ ਨਹੀਂ ਕੰਮ, ਦਿੱਲੀ ਦੇ ਹੁਕਮ ਨੇ ਇਹ। ਦਿੱਲੀ ਮੈਨੂੰ ਲੱਗਦਾ ਦਿੱਲੀ ਦੇ ਅੰਡਰ ਹੋ ਗਿਆ ਸਾਰਾ ਕੁਝ। ਦਿੱਲੀ ਵੀ ਨਹੀਂ, ਬੀਜੇਪੀ ਦੇ ਅੰਡਰ ਸਾਰਾ ਕੁਝ ਮੇਰੇ ਹਿਸਾਬ ਨਾਲ। ਉਹ ਹਿਲਾਉਂਦੀ ਆ ਤੁਣਕਾ, ਉਹ ਦਿੰਦੀ ਆ ਹੁਕਮ। ਆਮ ਬੰਦੇ ਦਾ ਕੋਈ ਕਸੂਰ ਨਹੀਂ ਹੈਗਾ, ਆਮ ਲੋਕਾਂ ਦਾ ਕੋਈ ਕਸੂਰ ਨਹੀਂ ਹੈਗਾ, ਇਹਨਾਂ ਦਾ ਵੀ ਕੋਈ ਕਸੂਰ ਨਹੀਂ। ਇਹਨਾਂ ਨੇ ਡਿਊਟੀਆਂ ਵਜਾਉਣੀਆਂ, ਆਪਣੀ ਭਰਾ ਇੱਕ ਸ਼ਹਿਰ 'ਚ ਰਹਿਣਾ, ਸਾਰੀ ਉਮਰ ਪੜ੍ਹਨਾ। ਬਟ ਮੇਰੀ ਇਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਬਾਈ ਜੇ ਤੁਸੀਂ ਨਸ਼ੇ ਖਿਲਾਫ ਹੀ ਐਂ ਕੰਮ ਕਰ ਦੋ, ਮੈਂ ਖੁਸ਼ ਹਾਂ। ਸਿਟੀ 2 ਬਣ ਚੋਂ ਆ ਬਾਈ SHO ਛੁੱਟੀ ਸੀ, ਉਹਦੇ ਇੱਕ ਮੁਲਾਜ਼ਮ ਨੇ ਕਿਹਾ ਹੈਗਾ, ਜਿਹਦੇ ਪੀਤੀ ਫੜ ਕੇ ਫੜਾਇਆ ਵੀ ਤੁਸੀਂ ਝੋਟੇ ਨੂੰ ਕੁੱਟ ਕੀ ਆ ਜਾਓਗਾ ਯਾਰ, ਮੈਂ ਉਹ ਛੇਤੀ ਸਾਹਮਣੇ ਲੈ ਕੇ ਆਉਂ। ਤੇਰੇ ਸਾਹਮਣੇ ਰੋਜ਼ ਨਸ਼ਿਆਂ ਵਾਲੇ ਫੜੀ ਜਾਂਦੇ ਆਪਾਂ, ਕਿੱਡਾ ਕਿੱਡੇ ਜ਼ਖੀਰੇ ਫੜ ਲਏ ਹਨਾ। ਆ ਜਾ ਭਾਈ।
ਵਾਹਿਗੁਰੂ ਖਾਲਸਾ
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝਾੜੂ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਵਾਹਿਗੁਰੂ।
ਮੁਰਦਾਬਾਦ, ਮੁਰਦਾਬਾਦ।
ਪਰਵਿੰਦਰ, ਤੇਰੇ ਵਾਂਗ ਹੋਰ ਵੀ ਬਹੁਤ ਸਾਰੇ ਜਿਹੜੇ ਆਗੂਆਂ ਨੇ ਅੱਜ ਉੱਥੇ ਜਾਣਾ ਸੀ, ਉਹਨਾਂ ਨੂੰ ਵੀ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਹੋਇਆ, ਇਕੱਲੇ ਤੈਨੂੰ ਨਹੀਂ।
ਓ ਯਾਰ ਨਸ਼ੇ ਨੂੰ ਨਾਜ਼ਰਬੰਦ ਕਰ ਦੇਣਾ, ਲੋੜ ਹੀ ਨਹੀਂ ਕਿਸੇ ਚੀਜ਼ ਦੀ, ਕੱਲੇ ਨਸ਼ੇ ਨੂੰ ਨਾਜ਼ਰਬੰਦ ਕਰਨ
ਕੀ ਇਹ ਇਸ ਤਰ੍ਹਾਂ ਜਿਹੜਾ ਨਜ਼ਰਬੰਦ ਕਰਨ ਨਾਲ ਜਿਹੜਾ ਅੱਜ ਉੱਥੇ ਇਕੱਠ ਆ ਉਹ ਹੋਣਾ ਨਹੀਂ?
ਹੈ। ਇਕੱਠ ਤਾਂ ਯਾਰ ਅੱਜ ਨਹੀਂ ਹੋ, ਕੱਲ ਨੂੰ ਹੋ ਜਾਊ, ਆਪੇ ਲੰਘ ਜਾਂਗੇ। ਕਿੰਨੇ ਦਿਨ ਰੋਕੀ ਰੱਖਣਗੇ? ਇਕੱਠ ਤਾਂ ਹੋ ਕੇ ਰਹੂਗਾ। ਇਹ ਇਕੱਠ ਤਾਂ ਹੋਣੀ ਹੋਣਾ, ਇੱਕ ਦਿਨ ਨਹੀਂ ਹੋਣੂ, ਦੋ ਦਿਨ ਨਹੀਂ ਹੋ, ਤਿੰਨ ਦਿਨ ਨਹੀਂ ਹੋ, ਕਿੰਨੇ ਕੁ ਦਿਨ ਫਲੱਡ ਨੂੰ ਰੋਕੀ ਰੱਖਣਗੇ? ਹਾੜੀ ਆ ਗਿਆ ਜਦੋਂ, ਬੇਗੀ ਆ ਗਿਆ, ਨਹੀਂ ਉਹਨੂੰ ਛੱਡ ਦੂਗਾ, ਨਹੀਂ ਉਹਨੂੰ ਛੱਡ ਦੂ। ਅੱਜ 7 ਪਰਚਿਆਂ ਦੀ ਹੋਰ ਤਿਆਰੀ ਹੈ। ਅੱਜ ਜੇ ਇਕੱਠ ਨਾ ਹੋਇਆ ਉੱਥੇ 7 ਪਰਚੇ ਹੋਰ ਪਾਉਣਗੇ। ਲੋਕੋ ਕਿਸੇ ਨਾ ਕਿਸੇ ਲੋਟ ਪਹੁੰਚੋ, ਸਾਨੂੰ ਤਾਂ ਭਾਈ ਹੁਣ ਪਹੁੰਚਣ ਨਹੀਂ ਦਿੰਦੇ, ਹਾਊਸ ਅਰੈਸਟ ਕਰਿਆਗਾ, ਜਾਣ ਨਹੀਂ ਦਿੰਦੇ। ਹੁਣ ਇਹ ਵੀ ਆਪਦੇ ਭਰਾ ਪੱਗਾਂ ਇਹਨਾਂ ਦੇ ਬੰਨੀਆਂ, ਪੱਗਾਂ ਸਾਡੇ ਬੰਨੀਆਂ ਨੇ ਯਾਰ, ਕੀ ਕਰੀਏ? ਜਾਂ ਤਾਂ ਇਹ ਚੀਨੀ ਹੁੰਦੇ, ਨੇਪਾਲੀ ਹੁੰਦੇ, ਫਿਰ ਤਾਂ ਇਹਨਾਂ ਨਾਲ ਲੜਦੇ ਵੀ ਚੰਗੇ ਲੱਗਦੇ। ਹੁਣ ਆਪਦੀ ਸਿੱਖ ਭਾਈ ਆ, ਸਿੱਖ ਨਾਲ ਸਿੱਖ ਲੜੇ, ਦਿੱਲੀ ਦਾ ਹੁਕਮ ਹੈ, ਸ਼ੋਭਾ ਨਹੀਂ ਦਿੰਦਾ। ਇਹ ਵੀ ਡਿਊਟੀ ਹੈ ਬੈਲਟ ਦੀ। ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਆਉਂਦੇ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਆਪਾਂ ਟੇਕਦੇ। ਜਾਂ ਤਾਂ ਇਹ ਕਿਸੇ ਹੋਰ ਗੁਰੂ ਪੀਰ ਨੂੰ ਮੰਨਦੇ ਨਾ, ਅਸੀਂ ਹੋਰ। ਇਹਨਾਂ ਦਾ ਹੁਕਮ ਵੱਜਿਆ, ਇਹਨਾਂ ਨੇ ਤਾਂ ਹੁਕਮ ਵਜਾਉਣਾ, ਜਿਹਦੀ ਖਾਈਏ ਬਾਜੀ ਉਹਦੀ ਭਰੀ ਹਾਰੀ। ਕੱਲ ਨੂੰ ਹੋਰ ਸਰਕਾਰ ਆ ਜੂਦਾ ਭਰਨਾ ਪਊਗਾ। ਬਟ ਯਾਰ ਉਹਨੂੰ ਚਾਹੀਦਾ ਬੰਦੇ ਨੂੰ ਜੋ ਉੱਪਰ ਬੈਠਾ ਕੁਰਸੀ ਤੇ ਵੀ ਆਹ ਰੰਗ ਜੇ ਵਾਲੇ ਕੰਮਾਂ ਤੇ ਨਾ, ਜੱਕਰ ਖਾਣੀ ਵਾਲੇ ਬੰਦੇ ਤੇ ਨਾ। ਤਾਰੂ ਸਿੰਘ ਦਾ ਐਡਾ ਜੋੜਾ ਸੀ, ਹਜੇ ਪਿਆ, ਸਿਰ 'ਚ ਵੱਜ ਵੱਜ ਮੂੰਹ ਤੋਂ ਨਿਕਲਿਆਗਾ, ਸਿਰ 'ਚ ਵੱਜ ਵੱਜ ਮੂੰਹ ਤੋਂ ਨਿਕਲਿਆ। ਆਇਆ ਆ ਹਾਲ ਹੋਣਗੇ। ਲਓ ਭਾਈ ਬੋਲੋ ਖਾਲਸਾ ਜੀ, ਕਿਹਨੇ ਬੋਲਣਾ?
ਬੋਲ ਗੋਰੇ।
ਜਕਾਰੇ ਵੀ ਲਾ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ,
ਮੁਰਦਾਬਾਦ।
ਪੰਜਾਬ ਸਰਕਾਰ।
ਮੁਰਦਾਬਾਦ।
ਕੋਈ ਗੱਲ ਨਹੀਂ, ਫਿਰ ਉਹ ਵੀ ਬੋਲ ਦਿਓ ਵਿੱਚ।
ਪਰਵਿੰਦਰ, ਮੈਂ ਚੱਲਿਆ, ਚੰਗਾ।
ਠੀਕ ਹੈ, ਓਕੇ ਓਕੇ। ਝਨੀਰ ਵੀ ਸਿੰਘ ਗ੍ਰਿਫਤਾਰ ਕਰ ਲਏ ਭਾਈ ਆਪਣੇ, ਜਿਹੜੇ ਆਪਣੇ ਨਾਲ ਦਾ ਕਾਫਲਾ ਸੀ। ਤੇ ਕੱਲੋਂ ਵਾਲਿਆਂ ਨੂੰ ਮੇਰੀ ਬੇਨਤੀ ਹੈ, ਪ੍ਰਸ਼ਾਦਾ ਪਾਣੀ ਮੰਗਾ ਲਈਏ ਬਾਈ ਉਰੇ। ਬਾਈ ਇਹ ਸੱਜੋ ਸਾਹਿਬ, ਜਿਹੜਾ ਆਪਣਾ ਪ੍ਰਸ਼ਾਦਾ ਲੰਗਰ ਤਿਆਰ ਹੋਇਆ ਕਰਿਆ ਹੋਇਆ ਸੀ ਉੱਥੇ ਜਾਣ ਵਾਸਤੇ, ਕਿਉਂ ਉਰੇ ਬੰਦੇ ਬਾਹਲੇ ਹੁਣ ਮੇਰੇ ਘਰੇ ਇੰਨੀ ਗੱਲ ਘਾਟਾ ਕਿੱਥੇ ਉੱਥੋਂ ਮੰਗਾ ਲਈਏ ਵੀ ਉਰੇ ਤੁਸੀਂ ਕਹਿ ਦੋਗੇ
ਨਹੀਂ ਨਹੀਂ, ਮੰਗਵਾਉਣਾ ਹੈਗਾ।
ਮੰਗਵਾਉਣਾ ਹੀ।
ਤੁਹਾਡੀ ਹਜ਼ੂਰੀ ਚ ਆ ਜਾਊਗਾ ਉਰੇ। ਇੱਥੇ ਬੰਦੇ ਬਾਹਲੇ ਹੁਣ ਇਹਨਾਂ ਨੂੰ ਉਹ ਰੋਕਤਾ, ਉੱਥੋਂ ਜਾਣੋਂ ਰੋਕਤਾ।
ਪ੍ਰਸ਼ਾਦਾ ਕੋਈ ਨਹੀਂ ਰੋਕਦਾ ਪ੍ਰਸ਼ਾਦੇ ਨੂੰ। ਨਹੀਂ ਨਹੀਂ, ਕੋਈ ਨਹੀਂ ਰੋਕਦਾ।
ਚੱਲ ਠੀਕ ਆ, ਉਹਨਾਂ ਨੂੰ ਕਹੋ ਉਰੇ ਗੱਲ ਕਰਾ ਦਿਓ SHO ਸਾਹਿਬ ਨਾਲ ਵੀ ਉਰੇ ਉਰੇ ਇੱਥੇ ਪ੍ਰਸ਼ਾਦਾ ਇੱਥੇ ਲਿਆਓ।
ਠੀਕ।
ਆਪਾਂ ਫਿਰ ਇਹਨਾਂ ਨੂੰ ਮੈਂ ਹੁਣ ਮੈਂ ਤਾਂ ਆਪ ਨੰਗ ਲੰਗਾ ਜਾਵਾਂ।
ਹਾਂ।
ਹਾਂ ਜਾਣੀ।
ਚਲੋ ਗੱਲ ਪੱਕੀ ਆ।
ਕੁਝ ਨਹੀਂ ਹੁੰਦਾ, ਚੱਲ ਇਹਨਾਂ
ਚਲੋ ਵੀ, ਚਲੋ ਆ ਜਾਓ।
ਇਹਨਾਂ ਦੀ ਤਾਕਤ ਹੈ।
ਆ ਜਾਓ, ਆ ਜਾਓ, ਆ ਜਾਓ। ਪੱਗ ਲਹੂ, ਪੱਗ ਲਾਹਾਂਗੇ, ਆ ਜਾਓ।
ਬੰਦੇ ਆਪਣਾ ਵੱਡਾ ਕਾਫਲਾ ਆਈ ਜਾਣ ਦਿਓ, ਵੱਡਾ ਕਾਫਲਾ ਆ ਜਾਣ ਦਿਓ, ਵੱਡਾ ਕਾਫਲਾ ਤੇ
ਕੋਈ ਗੱਲ ਨਹੀਂ ਬਾਈ, ਤੁਰਾਂਗੇ, ਜਿਹੜਾ ਕੁਝ ਆਪਣੇ ਹੋਇਆ ਉਹ ਕਰਾਂਗੇ। ਪੱਗ ਲਈ ਪੱਗ ਲਾਂਗੇ।
ਨਹੀਂ ਨਹੀਂ, ਐ ਆਪਾਂ ਇੰਨੇ ਠੰਡੇ ਵੀ ਨੇ, ਇਹਨਾਂ ਦਾ ਵੀ ਜ਼ੋਰ ਲਵਾਓ ਥੋੜਾ ਜਿਹਾ। ਅਸੀਂ ਜਾਂਦੇ ਰਹੇ ਹਾਂ, ਜ਼ੋਰ ਥੋੜਾ ਥੋੜਾ।
ਚੱਲਾਂਗੇ, ਸਭ ਪਹੁੰਚੋਗੇ ਜ਼ਰੂਰ, ਚੱਲਾਂਗੇ।
ਫਿਰ ਆਪਾਂ ਕਿ ਚੱਲਾਂ, ਕਾਫਲਾ ਤਾਂ ਆ ਜਾਂਦੇ ਆਪਣਾ ਸਾਰਾ।
ਦੇਖੋ, ਸੰਗਰੂਰ ਜਾਵਾਂਗੇ, ਵੱਡੇ
ਕੋਈ ਨਾ, ਆਪਣਾ ਕਾਫਲਾ ਇਕੱਠਾ, ਬੜਾ ਜ਼ੋਰ ਜ਼ੋਰ ਜਮਾਇਸ਼ ਦਾ ਕਰ।
ਕਹਿੰਦੇ ਅਸੀਂ ਮਰਨ ਵਾਸਤੇ ਆਏ ਆ ਤੇ ਮਰਾਂਗੇ, ਜਾਂ ਮਰਾਂਗੇ ਜਾਂ ਮਾਰਾਂਗੇ।
ਗੱਲ ਕੱਲੇ ਭਾਨੇ ਸਿੱਧੂ ਦੀ ਨਹੀਂ, ਗੱਲ ਲੱਖੇ ਸਿਧਾਣੇ ਦੀ ਨਹੀਂ, ਗੱਲ ਅੰਮ੍ਰਿਤਪਾਲ ਦੀ ਨਹੀਂ।
ਆਜੋ ਆਪਾਂ ਬਹਿਣੇ ਯਾਰ, ਆਪਣਾ ਬੰਦੇ ਆਉਣ।
ਹਾਂ, ਆਇਓ, ਕਾਫਲਾ ਆਉਂਦਾ ਆਪਣਾ।
ਚੱਲਾਂਗੇ।
ਗੱਡੀ ਆ ਜਾਂਦੇ, ਮੁੱਠੀ ਆਈ ਜਾਂਦੀ ਗੱਡੀਆਂ ਬਾਈ।
ਬਾਬਾ ਆ ਫੋਨ
ਜਾਣ ਨਹੀਂ ਦਿੰਦੇ ਯਾਰ, ਆਪਾਂ ਕਾਹਨੂੰ ਜਿਹੜਾ ਉਧਰ ਭਾਲਦਾ ਇਹਦੇ ਪਿੱਛੇ ਲੱਗਾ।
ਕਾਲੇ।
ਕੋਈ ਗੱਲ ਨਹੀਂ, ਦੇਖਦੇ ਆ ਫਿਰ।
ਕਿਹਦੇ ਗਿਆ ਤੂੰ?
ਬਾਬਾ ਜੀ, ਕੋਈ ਗੱਲ ਨਹੀਂ, ਤੁਸੀਂ ਉਰੇ ਆਇਓ, ਕਾਫਲਾ ਆਇਆ ਲੋ, ਕਾਫਲੇ ਨਾਲ ਤੁਰਾਂਗੇ ਅੰਦਰ ਹੀ ਸਾਹਮਣੇ ਗੱਲ।
ਹੋਰ ਬੰਦੇ ਆ ਰਹੇ ਨੇ ਆਪਣੇ, ਹੋਰ ਬੰਦੇ ਵੀ ਆ ਰਹੇ ਨੇ ਇੰਦਰੀ ਦਾ ਬਾਈ, ਹੋਰ ਬੰਦੇ ਵੀ ਆ ਰਹੇ ਨੇ, ਆਪਾਂ ਚੱਲਦੇ ਫਿਰ ਚੱਲਾਂਗੇ।
ਆ ਫੜੀ ਕੀ ਜਾਉਂ ਵਾਲੇ ਝੋਟੇ ਵਾਲਾ ਚੱਲੀ ਜਾਂਦੇ, ਲੈਬ ਕਰੀ।
ਤੇਰਾ ਚਾਹ ਤਾਂ ਪੀ ਲੋ, ਚੱਲਾਂਗੇ ਯਾਰ। ਵੱਡਾ ਕਾਫਲਾ ਹੋਊਗਾ, ਗੱਡੀਆਂ ਬਹੁਤ ਸੋਹਣੀਆਂ। ਉਹ ਜਿਹੜੇ ਹੁਣ ਸਿੰਘ ਆਏ ਨੇ, ਚਾਹ ਪੀ ਲਓ ਬਾਈ, ਪਤੀਲਾ ਬਣਿਆ ਪਿਆ ਸਾਰੇ ਚਾਹ ਲੰਗਰ, ਬਾਬੇ ਨਾਨਕ ਦਾ ਲੰਗਰ ਆ, ਛਕ ਲਓ।
ਓਏ ਆਪਣੀ ਕਿਵੇਂ ਬੰਦ ਜਾਂਦਾ ਹੁੰਦਾ? ਓ ਸੁਖੀ, ਸੁਖੀ ਓਏ, ਆ ਕਰੀ ਬੰਦ ਕਿਵੇਂ ਹੁੰਦਾ ਹੁੰਦਾ?
ਕਹਿ ਦੇ ਜਾਣ।